ਅ, ਜਸਵੀਰ ਸਿੰਘ ਰੋਡੇ ਕਾਫੀ ਵੱਡਾ ਨਾਮ ਹੈ ਉਹਨਾਂ ਦਾ, ਅ, ਉਹ ਤੁਹਾਡੇ ਘਰ ਆਉਂਦੇ ਨੇ ਜਿਵੇਂ ਭਾਈ ਸਾਹਿਬ ਕਹਿੰਦੇ ਨੇ, ਤੇ ਸਮਝੌਤੇ ਦੀ ਗੱਲ ਲੈ ਕੇ ਆਏ ਸੀ, ਪਰ ਅੱਜ ਜੋ ਉਹਨੇ ਦੂਜੇ ਪਾਸੇ ਬੈਠ ਕੇ ਉਹ ਕਹਿ ਰਹੇ ਨੇ ਕਿ ਸਮਝੌਤਾ ਹੋ ਜਾਣਾ ਚਾਹੀਦਾ। ਲੱਗਦਾ ਵੀ ਉਹਨਾਂ ਨੂੰ ਤੁਹਾਡੀ ਗੱਲ ਮੰਨ ਲੈਣੀ ਚਾਹੀਦੀ ਸੀ ਜਾਂ ਤੁਹਾਡੇ ਪਰਿਵਾਰ ਦੀ ਗੱਲ ਮੰਨ ਲੈਣੀ ਚਾਹੀਦੀ ਸੀ, ਸਮਝੌਤਾ ਕਰਵਾ ਦਿੰਦੇ?
ਉਹ ਤਾਂ ਸਾਡੇ ਕੋਲ ਅਫਸੋਸ ਤੱਕ ਨਹੀਂ ਕਰਿਆ ਉਹਨਾਂ ਨੇ। ਸਮਝੌਤੇ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਆ, ਉਹਨਾਂ ਨੇ ਦੋ ਲਫ਼ਜ਼ ਇਹ ਨਹੀਂ ਕਹੇ ਵੀ ਤੁਹਾਡੇ ਘਰ ਦਾ ਮੈਂਬਰ ਗਿਆ। ਇਹ ਮੈਨੂੰ ਤਾਂ ਇਹ ਗ- ਨਹੀਂ, ਸਾਨੂੰ ਨਹੀਂ ਲੱਗਦਾ ਵੀ ਉਹ ਕੀ ਕਹਿ ਰਹੇ ਨੇ, ਕੋਈ ਸਮਝ ਨਹੀਂ ਆ ਰਹੀ। ਜੇ ਸਰਕਾਰਾਂ ਨੇ ਇਨਸਾਫ ਕਰਨਾ ਹੁੰਦਾ ਤਾਂ ਹੁਣ ਨੂੰ ਕੱਦਾ ਹੋ ਜਾਂਦਾ। ਸਾਨੂੰ ਇੰਨਾ ਟਾਈਮ ਨਹੀਂ ਸਾਨੂੰ ਦੇਖਣਾ ਪੈਣਾ ਸੀ। ਵੀਹ ਸਾਲ ਦੀ ਲੜਾਈ ਬਹੁਤ ਲੰਬਾ ਸਮਾਂ ਵਾ ਜਿਹੜੀ ਇਹ ਲੜ ਰਹੇ ਨੇ।
ਅੱਛਾ ਅ, ਭੈਣ ਜੀ, ਹੁਣ ਜਿਵੇਂ ਤੁਸੀਂ ਕਿਹਾ ਵੀਹ ਸਾਲ ਦੀ ਲੰਬੀ ਅ, ਲੜਾਈ ਹੈਗੀ ਹੈ, ਇਸ ਦਰਮਿਆਨ ਕਿਤੇ ਅ, ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਕਿਤੇ ਧਮਕੀਆਂ ਆਉਂਦੀਆਂ ਹੋਣ ਵੀ ਸਮਝੌਤਾ ਕਰ ਲਓ, ਜਾਂ ਤੁਹਾਡੇ ਪ- ਪਤੀ ਨੂੰ ਸ- ਧਮਕੀਆਂ ਆਉਂਦੀਆਂ ਹੋਣ?
ਧਮਕੀਆਂ ਉਹਨਾਂ ਨੇ ਕਚਹਿਰੀ 'ਚ ਦਿੱਤੀਆਂ ਜੀ ਧਮਕੀ।
ਪ੍ਰੈਸ਼ਰਾਈਜ਼ ਕਰਦੇ ਸੀ, ਮਤਲਬ ਇਦਾਂ ਹੀ ਝੂਠੇ ਕੇਸ ਪਾ ਕੇ ਇਹਨਾਂ ਤੇ ਪਰਚੇ ਕਰਾ ਦੇਣੇ, ਜੇਲ੍ਹ ਆਪਦੇ ਕਹਿਣਾ ਵੀ ਤੁਹਾਨੂੰ ਜੇਲ੍ਹ ਕਰਾ ਦਾਂਗੇ, ਇੱਦਾਂ ਕਰਾ ਦਾਂਗੇ, ਉਹ ਪ੍ਰੈਸ਼ਰਾਈਜ਼ ਕਰਦੇ ਸੀਗੇ ਇਸ ਤਰ੍ਹਾਂ।
ਤੇ ਪ੍ਰੈਸ਼ਰ ਦੇ ਵਿੱਚ ਆ ਕੇ ਤੁਹਾਡੇ ਹਸਬੈਂਡ ਨੇ ਅ, ਆਤਮ ਹੱਤਿਆ ਕਰ ਲਈ?
ਇਹਨਾਂ ਦੇ ਵੀ ਨਾਲ ਪਰਚੇ।
ਹਾਂਜੀ।
ਕਿੰਨਾ ਕਿੰਨਾ ਦਾ ਨਾਮ ਲਿਖ ਕੇ ਗਏ ਨੇ?
ਉਹ ਮੈਂ ਸੁਸਾਈਡ ਨੋਟ ਨਹੀਂ ਪੜ੍ਹ ਸਕੀ, ਉਹ ਇਹਨਾਂ ਨੇ ਹੀ ਪੜ੍ਹਿਆ ਸੀ।
ਅਸ਼ਵਨੀ ਅਸ਼ਵਨੀ ਜੈਨ ਤੇ ਅਸ਼ਵਨੀ ਜੈਨ, ਇੱਕ ਰਜੇਸ਼ ਜੈਨ, ਇੱਕ ਦੇਵਰਾਜ ਜੈਨ, ਉਹ ਜਿਹੜਾ ਕਹਿੰਦੇ ਕਿ ਮਰਿਆ ਹੋਇਆ ਵਾ, ਇੱਕ ਲੇਡੀ ਦਾ ਨਾਮ ਵੀ ਆ। ਪਰ ਅਸੀਂ ਕਿਸੇ ਦੀ ਜਨਾਨੀ ਨੂੰ ਅਸੀਂ ਕਾਹਦੇ ਵਾਸਤੇ ਕੋਈ ਗੱਲ ਵਿੱਚ ਕਰ।
ਤੁਹਾਡੇ ਕੋਲ ਜਸਵੀਰ ਸਿੰਘ ਰੋਡੇ ਆਏ ਸੀ ਤੇ ਸਮਝੌਤੇ ਦੀ ਗੱਲ ਚੱਲੀ ਨਹੀਂ ਅੱਗੇ?
ਨਹੀਂ ਜੀ, ਮੈਂ ਤਾਂ ਬਾਬਾ ਜੀ ਨੂੰ ਜਾਣਦਾ ਸੀ, ਕਿਉਂਕਿ ਭਾਈ ਸਾਹਿਬ ਜਸਵੀਰ ਸਿੰਘ ਰੋਡੇ ਜੀ ਇੱਥੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਮੈਨੂੰ ਵਕੀਲ ਵਕੂਲ ਸਾਰਾ ਕੁਝ ਕਰਾਇਆ ਸੀਗਾ ਜੀ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇ ਉਹਨਾਂ ਨੇ ਕੇਸ ਸਾਰਾ ਮਤਲਬ ਸਾਰਾ ਪਤਾ ਸੀ, ਉਹਨਾਂ ਨੇ ਦੱਸਿਆ ਸੀ। ਅਸੀਂ ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਇਸ ਗੱਲ ਬਾਰੇ ਕਿ ਉਹ ਸਾਡੇ ਉਲਟ ਬਿਆਨ ਦੇ ਰਹੇ ਆ ਇਸ ਗੱਲ ਬਾਰੇ।
ਜਸਵੀਰ ਸਿੰਘ ਰੋਡੇ ਨੇ ਪ੍ਰੈਸ ਕਾਨਫਰੰਸ ਕੀਤੀ, ਪਹਿਲਾਂ ਤੁਹਾਡੇ ਹੱਕ ਵਿੱਚ ਬੋਲਦੇ ਪਏ ਸੀ, ਹੁਣ ਬੋਲਣੋਂ ਕਿਉਂ ਹਟ ਗਏ ਨੇ?
ਪਤਾ ਨਹੀਂ, ਮੈਨੂੰ ਇਹ ਸਮਝ ਨਹੀਂ ਆਈ ਵੀ ਉਹਨਾਂ ਦੇ ਨਾਲ ਕਿਵੇਂ ਜਾ ਕੇ ਪ੍ਰੈਸ ਕਾਨਫਰੰਸ ਕਰਤੀ ਉਹਨਾਂ ਨੇ, ਕਿ ਉਹ ਤਾਂ ਬੜੇ ਉੱਚੀ ਪਦਵੀ ਦੇ ਮਾਲਕ ਆ, ਅਸੀਂ ਤਾਂ ਉਸ ਉਹਨਾਂ ਦੇ ਪੈਰ ਅੱਗੇ ਵੀ ਹੈ ਨਹੀਂ ਗੇ, ਵੀ ਉਹ ਐਡੇ ਜ਼ਿਆਦਾ ਰੱਬ ਦੀ ਸ਼ਖਸੀਅਤ ਆ, ਅਸੀਂ ਤਾਂ ਉਹਨਾਂ ਦਾ ਮਾਣ ਸਤਿਕਾਰ ਹੀ ਬਹੁਤ ਕਰਦੇ ਸੀਗੇ ਕਿ ਉਹ ਤਾਂ ਰੱਬ ਵਾਂਗੂ ਅਸੀਂ ਸਮਝਦੇ ਸੀ, ਪਰਮਾਤਮਾ ਦੇ ਘਰ ਦੇ ਬੰਦੇ ਆ। ਪਰ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹਨਾਂ ਨੂੰ ਕਿਵੇਂ ਕਰਕੇ ਲੈ ਗਏ, ਕਿਉਂਕਿ ਮੈਂ ਤਾਂ ਜਿੰਨੀ ਵਾਰੀ ਉਹਨੂੰ ਇੱਥੇ ਮਿਲਿਆ ਸੀ ਕਿ ਉਹ ਮੈਨੂੰ ਕਹਿੰਦੇ ਕੋਈ ਨਹੀਂ ਤੇਰਾ ਧੋਖਾ ਹੋਇਆ, ਕੋਈ ਗੱਲ ਨਹੀਂ, ਚਿੰਤਾ ਨਾ ਕਰ, ਤੇਰਾ ਤੈਨੂੰ ਹੱਕ ਲੈ ਕੇ ਦੇਵਾਂਗੇ। ਪਰ ਸਮਝ ਨਹੀਂ ਆਈ ਇਸ ਗੱਲ ਦੀ, ਆ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਨਾਲ ਕਿਵੇਂ ਬੈਠ ਗਏ ਉਹਨਾਂ ਦੇ, ਇਸ ਚੀਜ਼ ਦਾ ਨਹੀਂ ਪਤਾ।
ਅੱਛਾ, ਜਸਵੀਰ ਸਿੰਘ ਰੋਡੇ ਤੁਹਾਡੇ ਕੋਲ ਕਿਹੜੇ ਸੰਨ ਵਿੱਚ ਆਏ ਸੀ ਤੇ ਤੁਹਾਨੂੰ ਕੀ ਭਰੋਸਾ ਦੇ ਕੇ ਗਏ ਸੀ?
ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਇਕੱਠੇ ਹੋਏ ਜੀ ਇੱਥੇ, ਤੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਜੀ ਯਾਰ, ਸਾਰਾ ਕੁਝ ਵਕੀਲ ਵੀ ਕਰਾਇਆ, ਹਾਈ ਕੋਰਟ ਤੋਂ ਕੇਸ ਵੀ ਜਿੱਤੇ ਅਸੀਂ, ਤੇ ਪਰ ਸਮਝ ਨਹੀਂ ਆਈ ਵੀ ਅੱਜ ਉਹ ਉਹਨਾਂ ਦੇ ਨਾਲ ਕਿਵੇਂ ਖੜ ਗਏ, ਕਿਵੇਂ ਉਹ ਮਤਲਬ ਉਹਨਾਂ ਨੂੰ ਉਹਨਾਂ ਨੂੰ ਕਿਹੜੇ ਹਿਸਾਬ ਨਾਲ ਕਰ ਲਿਆ, ਕੀ ਕਹਿਤਾ ਸਾਡੇ ਬਾਰੇ, ਪਤਾ ਨਹੀਂ। ਇਸ ਚੀਜ਼ ਬਾਰੇ ਕੋਈ ਸਮਝ ਨਹੀਂ ਆਈ। ਇਸ ਤਾਂ ਆਪ ਹੁਣੇ ਪਤਾ ਲੱਗਿਆ ਸਾਨੂੰ ਵੀ ਵੀ ਉਹ ਉਧਰੋਂ ਬਿਆਨ ਦੇ ਰਹੇ ਆ।